ਸਤਿ ਸ਼੍ਰੀ ਅਕਾਲ ਜੀ। Stories Classic ਵਿੱਚ ਸਾਰਿਆਂ ਦਾ ਸਵਾਗਤ ਹੈ। ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਦੋਸਤੋ, ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਇਹ ਕਹਾਣੀ। ਜਦੋਂ ਗੁਰਵਿੰਦਰ ਸਿੰਘ ਆਪਣੀ ਮਾਂ ਦਾ ਸੰਸਕਾਰ ਕਰਾ ਕੇ ਸੱਤਵੇਂ ਦਿਨ ਕਨੇਡਾ ਵਾਪਸ ਮੁੜਿਆ ਤਾਂ ਜਹਾਜ਼ ਵਿੱਚ ਬੈਠਿਆਂ ਉਸ ਦੀ ਅੱਖ ਲੱਗ ਗਈ ਤਾਂ ਸੁਪਨੇ 'ਚ ਉਸ ਦੀ ਮਾਂ ਆਈ। ਉਸ ਦੀ ਮਾਂ ਨੇ ਸਿਰ 'ਤੇ ਹੱਥ ਰੱਖਦਿਆਂ ਹੋਇਆਂ ਕਿਹਾ, ਮੁੜ ਚੱਲਿਆ ਪੁੱਤ? ਆਪਣਾ ਰੋਣ ਹਾਕਾ ਮੂੰਹ ਬਣਾ ਕੇ ਉਸਨੇ ਕਿਹਾ, ਹਾਂ, ਦਿਨ ਵੀ ਵਾਹਵਾ ਹੋ ਗਏ ਆ ਅਤੇ ਉੱਧਰ ਸਾਰਾ ਕੰਮ ਵੀ ਰੁਕਿਆ ਪਿਆ। ਫਿਰ ਹੌਂਕਾ ਜਿਹਾ ਲੈ ਕੇ ਗੁਰਵਿੰਦਰ ਦੀ ਮਾਂ ਕਹਿਣ ਲੱਗੀ ਕਿ ਕਿਵੇਂ ਆਇਆ ਸੀ ਪੁੱਤ? ਉਹ ਮਾਂ ਨੂੰ ਝੂਠ ਕਿਵੇਂ ਬੋਲਦਾ? ਉਹ ਕਹਿਣ ਲੱਗਿਆ, ਆਇਆ ਤਾਂ ਸੰਸਕਾਰ 'ਤੇ ਹੀ ਸੀ ਤੇ ਫਿਰ ਸੋਚਿਆ ਕਿ ਆਇਆ ਤਾਂ ਹੈਗਾ ਹੁਣ ਭਰਜਾਈ ਅਤੇ ਭਤੀਜਿਆਂ ਨਾਲ ਪੈਲੀ ਦਾ ਠੇਕਾ ਵਧਾਉਣ ਦੀ ਗੱਲ ਵੀ ਕਰਦਾ ਜਾਵਾਂ। ਜਿੰਨਾ ਚਿਰ ਬਾਈ ਜਿਉਂਦਾ ਸੀ ਉਦੋਂ ਮੈਂ ਨਹੀਂ ਬੋਲਿਆ। ਫਿਰ ਉਸ ਦੀ ਮਾਂ ਨੇ ਕਿਹਾ ਕਿ ਹੁਣ ਨਾਲ ਕੀ ਲੈ ਚੱਲਿਆ? ਗੁਰਵਿੰਦਰ ਨੇ ਕਿਹਾ, ਕੁਝ ਖਾਸ ਨਹੀਂ, ਜਦੋਂ ਇੰਡੀਆ ਆਉਣ ਲੱਗਾ ਤਾਂ ਤੇਰੀ ਨੂੰਹ ਨੇ ਸੂਟ ਖਰੀਦ ਲਏ ਤੇ ਉਸਨੇ ਕਿਹਾ ਕਿ ਇਹ ਦਸ ਕੁ ਸੂਟ ਲੈ ਜਾ ਤੇ ਇੰਡੀਆ ਤੋਂ ਸਵਾ ਕੇ ਲੈ ਆਵੀਂ, ਕਿਉਂਕਿ ਕੈਨੇਡਾ ਵਿੱਚ ਸਵਾਈ ਬਹੁਤ ਜ਼ਿਆਦਾ ਮਹਿੰਗੀ ਹੈ। ਕੁਝ ਹੋਰ ਸੂਟ ਇੰਡੀਆ ਤੋਂ ਬਣਾ ਲਏ, ਹੋਰ ਅਟੈਚੀ ਵਗੈਰਾ ਖਰੀਦਿਆ। ਫਿਰ ਉਸਦੀ ਮਾਂ ਗੱਲ ਬਦਲਦਿਆਂ ਪੁੱਛਣ ਲੱਗੀ ਕਿ ਕੁਝ ਗਵਾ ਕੇ ਤਾਂ ਨਹੀਂ ਆਇਆ? ਗਵਾਇਆ ਹੈ ਮਾਂ, ਮੇਰਾ ਇੱਕ ਬਹੁਤ ਹੀ ਕੀਮਤੀ ਬ੍ਰੈਸਲੇਟ ਸੀ ਜੋ ਤੇਰੇ ਫੁੱਲ ਪਾਉਣ ਲੱਗਿਆਂ ਡਿੱਗ ਪਿਆ। ਤੇਰੇ ਪੋਤਰੇ ਨੇ ਜਨਮ ਦਿਨ 'ਤੇ ਤੋਹਫ਼ੇ ਵਜੋਂ ਦਿੱਤਾ ਸੀ। ਫਿਰ ਮੈਂ ਸੋਚਦਾ ਸੀ ਕਿ ਏਦੂੰ ਚੰਗਾ ਹੁੰਦਾ ਮੈਂ ਨਾ ਹੀ ਜਾਂਦਾ ਫੁੱਲ ਪਾਉਣ, ਮੇਰਾ ਬ੍ਰੈਸਲੇਟ ਤਾਂ ਨਾ ਗਵਾਚਦਾ। ਇਹ ਕਹਿੰਦੇ ਹੋਏ ਉਸਨੇ ਆਪਣਾ ਖਾਲੀ ਗੁੱਟ ਮਾਂ ਦੇ ਮੂਹਰੇ ਕਰ ਦਿੱਤਾ। ਮਾਂ ਦੀ ਗੱਲ ਗਲ ਵਿੱਚ ਹੀ ਅਟਕ ਗਈ ਕਿ ਜੇ ਪੁੱਤ ਤੂੰ ਕੈਨੇਡਾ ਨਾ ਜਾਂਦਾ ਤਾਂ ਸ਼ਾਇਦ ਤੇਰੀ ਮਾਂ ਨਾ ਗਵਾਚਦੀ। ਮਾਂ ਇਹ ਗੱਲ ਕਹਿ ਕੇ ਚੁੱਪ ਹੋ ਗਈ ਤੇ ਫਿਰ ਉਸਨੇ ਕਿਹਾ ਕਿ ਸਾਰੇ ਕੰਮ ਹੋ ਗਏ ਤੇਰੇ? ਕਿੱਥੇ ਮਾਂ, ਮੇਰਾ ਆਧਾਰ ਕਾਰਡ ਤਾਂ ਬਣਨ ਵਾਲਾ ਹੀ ਰਹਿ ਗਿਆ ਅਤੇ ਪੈਲੀ ਦੀ ਤਕਸੀਮ ਵੀ ਵਿੱਚੇ ਹੀ ਰਹਿ ਗਈ। ਫਿਰ ਉਸਦੀ ਮਾਂ ਬਿਨਾਂ ਕੁਝ ਬੋਲੇ ਖੜਾਕ ਕੀਤੇ ਬਿਨਾਂ ਸੁਪਨੇ ਵਿੱਚੋਂ ਚਲੀ ਗਈ। ਜਦੋਂ ਅੱਖ ਖੁੱਲ੍ਹੀ ਤਾਂ ਕੋਲ ਇੱਕ ਏਅਰ ਹੋਸਟਸ ਖੜ੍ਹੀ ਸੀ ਅਤੇ ਅੰਗਰੇਜ਼ੀ ਵਿੱਚ ਪੁੱਛ ਰਹੀ ਸੀ, ਸਰ ਤੁਹਾਨੂੰ ਕੀ ਚਾਹੀਦਾ ਹੈ? ਉਹ ਇੱਕਦਮ ਹੜਬੜਾਹਟ ਵਿੱਚ ਬੋਲਿਆ, ਮਾਂ। ਸੋ ਦੋਸਤੋ, ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਜ਼ਿੰਦਗੀ ਵਿੱਚ ਸਾਰੇ ਕੰਮ ਤਾਂ ਹੁੰਦੇ ਹੀ ਰਹਿਣੇ ਹਨ, ਪਰ ਮਾਂ-ਪਿਓ ਲਈ ਸਮਾਂ ਕੱਢਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜੇ ਮਾਪੇ ਇੱਕ ਵਾਰ ਗੁਆਚ ਜਾਣ ਤਾਂ ਉਹ ਕਿਤੋਂ ਵੀ ਨਹੀਂ ਲੱਭਦੇ, ਫਿਰ ਸਿਰਫ ਸਾਡੇ ਪੱਲੇ ਪਛਤਾਵਾ ਹੀ ਰਹਿ ਜਾਂਦਾ ਹੈ। ਇਸ ਲਈ ਸਾਨੂੰ ਆਪਣੇ ਮਾਪਿਆਂ ਦੀ ਕਦਰ ਕਰਨੀ ਚਾਹੀਦੀ ਹੈ ਅਤੇ ਬੁਢੇਪੇ ਵਿੱਚ ਉਹਨਾਂ ਦੀ ਸੇਵਾ ਕਰਨੀ ਚਾਹੀਦੀ ਹੈ। ਦੋਸਤੋ, ਇਹ ਸੀ ਸਾਡੀ ਅੱਜ ਦੀ ਕਹਾਣੀ। ਜੇ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਨਾ ਅਤੇ ਜੇਕਰ ਤੁਸੀਂ ਸਾਡੇ ਚੈਨਲ 'ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਧੰਨਵਾਦ ਜੀ।